ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਹਜ਼ਰ ਹਜੂਰ ਜੁਗੋ ਜੁਗ ਅਟਲ ਗਿਆਨ ਸਮੁੰਦਰ ਬਾਣੀ ਦੇ ਬੋਹਿਥ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਪਵਿੱਤਰ ਦਰਬਾਰ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਪਿਆਰ, ਗੁਰੂ ਦੀਆਂ ਬਖਸ਼ਿਸ਼ਾਂ ਲੈਂਦੇ ਹੋਏ ਗੁਰੂ ਚਰਨਾਂ 'ਚ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀ, ਉਹ ਸਾਰੇ ਹੀ ਆਪਾਂ ਬਹੁਤ ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਅਸ਼ੀਰਵਾਦ ਲੈਣ ਵਾਸਤੇ ਦਰਸ਼ਨ ਕਰਕੇ ਆਪਣੇ ਜੀਵਨ ਦੀਆਂ ਘੜੀਆਂ, ਜ਼ਿੰਦਗੀ ਦੇ ਪਲ ਸਫਲੇ ਬਣਾਉਣ ਵਾਸਤੇ ਗੁਰੂ ਚਰਨਾਂ 'ਚ ਜੁੜੇ ਹਾਂ। ਸਤਿਗੁਰਾਂ ਨੇ ਕਿਰਪਾਲਤਾ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਅੱਜ ਦੇ ਜੋ ਮੁੱਖ ਵਾਕ ਬਖਸ਼ਿਸ਼ ਕੀਤੇ ਹਨ, ਆਓ ਕੁਝ ਕੁ ਮਿੰਟ ਗੁਰੂ ਚਰਨਾਂ 'ਚ ਜੁੜ ਕੇ ਅੱਜ ਦੇ ਮੁੱਖ ਵਾਕ ਦੀ ਵਿਚਾਰ ਦਾ ਆਨੰਦ ਮਾਣੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਸਤਿਗੁਰਾਂ ਦੇ ਪਾਵਨ ਅੰਗ 675 ਤੇ ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਮੁੱਖ ਵਾਕ ਹਨ। ਸਤਿਗੁਰੂ ਮਹਾਰਾਜ ਅੱਜ ਦੇ ਬਚਨਾਂ 'ਚ ਜੋ ਸ਼ਬਦ ਦਾ ਸਿਧਾਂਤ, ਸ਼ਬਦ ਦਾ ਕੇਂਦਰ, ਜਿਹਨੂੰ ਸਾਰੇ ਸ਼ਬਦ ਦਾ ਆਪਾਂ ਨਿਚੋੜ ਕਹੀਏ, ਸਤਿਗੁਰੂ ਮਹਾਰਾਜ ਨੇ ਰੱਖਿਆ ਹੈ। ਰਹਾਉ ਦੀ ਪੰਕਤੀ ਦੇ ਵਿੱਚ ਮਹਾਰਾਜ ਉਚਾਰਨ ਕਰਦੇ ਨੇ, ਸਾਧੂ ਸੰਗ ਭਜੋ ਗੋਪਾਲ, ਮਹਾਰਾਜ ਕਹਿੰਦੇ, ਸਾਧੂ ਦਾ ਸੰਗ ਕਰਦਿਆਂ ਹੋਇਆਂ, ਸਾਧੂ ਦੇ ਦੋ ਅਰਥ ਕੀਤੇ ਜਾਂਦੇ ਹਨ। ਸਾਧੂ ਨਾਮ ਸਤਿਗੁਰੂ ਦਾ ਵੀ ਹੈ, ਸਾਧੂ ਨਾਮ ਸਾਧੂ ਦਾ ਵੀ ਹੈ। ਉਹ ਸਾਧੂ ਜਿਹੜਾ ਸਾਧਨਾ ਕਰਕੇ ਵਾਹਿਗੁਰੂ ਪਰਮੇਸ਼ਰ 'ਚ ਮਿਲ ਚੁੱਕਿਆ ਹੈ। ਸੰਗ ਮਾਇਨੇ ਉਹਦਾ ਸੰਗੀ ਹੋਣਾ, ਉਹਦੀ ਸੰਗਤ ਕਰਨੀ, ਉਹਦੇ ਸੰਗ ਭਾਵ ਕਿ ਇਕੱਤਰ ਹੋ ਕੇ ਭਜੋ ਗੋਪਾਲ, ਪਾਲਣਾ ਕਰਨ ਵਾਲੇ ਵਾਹਿਗੁਰੂ ਦਾ ਨਾਮ ਜਪੋ। ਭਾਵ ਕਿ ਸਤ ਸੰਗਤ ਦੇ ਵਿੱਚ ਮਿਲ ਕੇ, ਸਾਧੂਆਂ ਦੀ ਸੰਗਤ ਵਿੱਚ ਮਿਲ ਕੇ, ਗੁਰੂ ਦੀ ਸੰਗਤ ਦੇ ਵਿੱਚ ਮਿਲ ਕੇ ਵਾਹਿਗੁਰੂ ਦਾ ਨਾਮ ਜਪੀਏ। ਇਹ ਨਾਮ ਜਪਣਾ ਕਾਹਦੇ ਵਾਸਤੇ ਹੈ? ਅਗਲੀ ਪੰਕਤੀ ਚ ਪਾਤਸ਼ਾਹ ਕਹਿੰਦੇ ਨੇ, ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਵੀ ਹੋਰ ਇਹ ਸੰਸਾਰ ਦੇ ਵਿੱਚ ਸੰਜਮ ਹੁੰਦਾ ਯਤਨ, ਤਰੀਕਾ, ਵੀ ਹੋਰ ਕੋਈ ਤਰੀਕਾ ਨਹੀਂ ਹੈ ਜਿਹੜਾ ਇਸ ਗੱਲ ਦੇ ਵਿੱਚ ਸਾਨੂੰ ਸੋਝੀ ਦਿੰਦਾ ਹੋਵੇ ਕਿ ਅਸੀਂ ਇਹ ਜਿਹੜਾ ਕਲਯੁਗ ਦਾ ਸਮਾਂ ਹੈ, ਇਹ ਕਲਯੁਗ ਦੇ ਸਮੇਂ ਨੂੰ ਅਸੀਂ ਕਿਵੇਂ ਸਫਲਾ ਕਰਨਾ ਹੈ। ਇੱਕੋ ਇੱਕ ਇਹ ਯਤਨ, ਇਹ ਸਭ ਤੋਂ ਵਧੀਆ ਯਤਨ ਹੈ। ਕਲ ਕਾਲ, ਕਲ ਮਾਇਨੇ ਕਲਯੁਗ, ਕਾਲ ਮਾਇਨੇ ਸਮਾਂ, ਕਾਟ ਕੱਟਣਾ, ਕਲਯੁਗ ਦਾ ਸਮਾਂ ਕੱਢਣ ਵਾਸਤੇ, ਕਲਯੁਗ ਦੇ ਤੱਤਿਆਂ ਝੋਲਿਆਂ ਤੋਂ ਬਚਣ ਵਾਸਤੇ, ਕਲਯੁਗ ਦੀਆਂ ਬੁਰਿਆਈਆਂ ਤੋਂ ਬਚਣ ਵਾਸਤੇ, ਇਸ ਕਲਯੁਗ ਦੇ ਸਮੇਂ ਵਿੱਚ ਆਪਣੇ ਆਪ ਨੂੰ ਸੁਚੱਜਾ ਸੌਖਾ ਰੱਖਣ ਵਾਸਤੇ ਇੱਕੋ ਇੱਕ ਤਰੀਕਾ ਹੈ ਕਿ ਗੁਰੂ ਕੀ ਸੰਗਤ ਦੇ ਵਿੱਚ ਜਾ ਕੇ, ਰੱਬ ਦੇ ਪਿਆਰਿਆਂ ਸਾਧੂਆਂ ਦੀ ਸੰਗਤ 'ਚ ਜਾ ਕੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣਾ, ਪ੍ਰਭੂ ਭਗਤੀ ਕਰਨੀ। ਇਹ ਸਭ ਤੋਂ ਵੱਡਾ ਸਾਧਨ ਕਲਯੁਗ ਦੇ ਵਿੱਚ ਹੈ। ਸਤਿਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਬੇਅੰਤ ਥਾਵੇਂ ਇਹ ਪ੍ਰਮਾਣ ਦਿੱਤੇ ਨੇ, ਕਿਉਂਕਿ ਜਿਹੜੀ ਸਾਧੂ ਦੀ ਸੰਗਤ ਹੈ, ਸੰਗਤ ਕੇ ਗੁਣ ਬਹੁਤ ਅਧਿਕਾਈ, ਪੜ ਸੂਆ ਗਣ ਕੋ ਉਧਾਰੀ। ਸੰਗਤ ਕਰਨ ਦਾ ਸਾਨੂੰ ਬਹੁਤ ਜ਼ਿਆਦਾ ਲਾਹਾ ਮਿਲਦਾ ਹੈ। ਮਹਾਰਾਜ ਕਹਿੰਦੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਵਾਹਿਗੁਰੂ ਪਰਮੇਸ਼ਰ ਸੰਗਤ ਦੇ ਵਿੱਚ ਵਸਦਾ ਹੈ, ਪਰਮਾਤਮਾ ਸੰਗਤ 'ਚ ਰਹਿੰਦਾ ਹੈ। ਸੰਗਤ 'ਚ ਕਿਉਂ ਮੰਨਿਆ ਗਿਆ ਹੈ? ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਪਰ ਸੰਗਤ ਵੀ ਉਹ ਹੋਣੀ ਚਾਹੀਦੀ ਹੈ ਜਿੱਥੇ ਇੱਕੋ ਇੱਕ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਚਰਚਾ ਹੋ ਰਹੀ ਹੋਵੇ, ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਵਿਖਿਆਨ ਹੋ ਰਿਹਾ ਹੋਵੇ, ਸੱਤ ਅਸੱਤ ਦਾ ਨਿਰਣਾ ਹੋ ਰਿਹਾ ਹੋਵੇ, ਉਹਨੂੰ ਸਤ ਸੰਗਤ ਕਹਿੰਦੇ ਨੇ। ਜਿੱਥੇ ਉਰਲੀਆਂ ਪਰਲੀਆਂ ਬੇਥਵੀਆਂ ਗੱਲਾਂ ਕੀਤੀਆਂ ਜਾਣ, ਉਹਨੂੰ ਸੰਗਤ ਨਹੀਂ ਮੰਨਿਆ ਜਾਂਦਾ। ਸੰਗਤ ਦੇ ਵਿੱਚ ਇੱਕੋ ਇੱਕ ਪ੍ਰਕਰਨ ਹੋਣਾ ਚਾਹੀਦਾ ਹੈ, ਇੱਕੋ ਇੱਕ ਵਿਸ਼ਾ ਸਿਧਾਂਤ ਹੋਣਾ ਚਾਹੀਦਾ ਹੈ, ਨਿਰੰਕਾਰ ਨੂੰ ਮਿਲਣਾ, ਪਰਮਾਤਮਾ ਨੂੰ ਮਿਲਣਾ, ਪਰਮੇਸ਼ਰ ਨੂੰ ਮਿਲਣਾ, ਇਹ ਸੰਸਾਰ ਨੂੰ ਝੂਠਾ ਸਮਝਣਾ, ਸੰਸਾਰ ਦੇ ਵਿੱਚੋਂ ਅਸੀਂ ਕਿਵੇਂ ਨਿਕਲਣਾ ਹੈ। ਜਦੋਂ ਇਹ ਸਿਧਾਂਤ ਹੁੰਦਾ, ਇਹ ਸਤ ਸੰਗਤ ਮੰਨੀ ਜਾਂਦੀ ਹੈ। ਇਹ ਵੀ ਆਉਂਦਾ ਹੈ, ਭਾਈ ਗੁਰਦਾਸ ਜੀ ਨੇ ਲਿਖਿਆ, ਇੱਕ ਸਿੱਖ, ਦੋ ਸਾਧ ਸੰਗਤ, ਪੰਜੀ ਪਰਮੇਸ਼ਰ। ਜੇ ਆਪਾਂ ਇਕੱਲੇ ਵੀ ਬੈਠੇ ਹਾਂ, ਅੱਜ ਦਾ ਸਮਾਂ ਜਿਹੜਾ ਆਪਾਂ ਇਕੱਲੇ ਵੀ ਸੰਗਤ ਕਰ ਸਕਦੇ ਹਾਂ, ਕਿਉਂਕਿ ਜਿਹੜੇ ਸਾਡੇ ਕੋਲ ਮੋਬਾਇਲ ਨੇ, ਇਹਨਾਂ ਤੋਂ ਵੀ ਸਾਨੂੰ ਦੋ ਚੀਜ਼ਾਂ ਮਿਲ ਜਾਂਦੀਆਂ ਨੇ। ਚਾਹੇ ਅਸੀਂ ਆਪਣਾ ਜੀਵਨ ਬਰਬਾਦ ਕਰ ਲਈਏ, ਇਹਨਾਂ ਦੇ ਰਾਹੀਂ ਅਸੀਂ ਨਿਰੰਕਾਰ ਨਾਲ ਵੀ ਜੁੜ ਸਕਦੇ ਹਾਂ। ਕਿਸੇ ਮਹਾਂਪੁਰਖ ਰੱਬ ਦੇ ਪਿਆਰੇ ਦੀ ਜੋ ਵਿਚਾਰ ਹੈ, ਉੱਤਮ ਵਿਚਾਰ ਹੈ, ਧਿਆਨ ਰੱਖਣਾ ਇਸ ਗੱਲ ਦਾ, ਕਿਉਂਕਿ ਅੱਜ ਕੱਲ੍ਹ ਨਿਖਿੱਧ ਵਿਚਾਰ ਬਹੁਤ ਚੱਲ ਰਹੀ ਹੈ, ਭਾਵ ਕਿ ਜਿਹਦੇ ਵਿੱਚ ਸ਼ੁਭ ਪੂਰਨ ਗਿਆਨ ਨਹੀਂ ਹੈ। ਜਿਹੜੇ ਰੱਬ ਦੇ ਪਿਆਰੇ ਪਰਮਾਤਮਾ 'ਚ ਮਿਲੇ ਹੋਏ ਮਹਾਂਪੁਰਖ ਹਨ, ਉਹਨਾਂ ਦੀਆਂ ਜਿਹੜੀਆਂ ਵਿਚਾਰ ਨੇ, ਦੀਵਾਨ ਨੇ, ਫੋਨ ਲਾਓ, ਬੈਠ ਜਾਓ, ਜਾਂ ਕੀਰਤਨ ਹਰਿਮੰਦਰ ਸਾਹਿਬ ਤੋਂ ਆਉਂਦਾ ਬੈਠੋ, ਮਨ ਟਿਕਾ ਕੇ ਬੈਠ ਕੇ ਸੁਣੋ। ਉਹ ਸੁਣਾਂਗੇ, ਉਹ ਵੀ ਸਾਡੀ ਸਤ ਸੰਗਤ ਬਣ ਜਾਣੀ ਹੈ। ਦੋ ਸਾਧ ਸੰਗਤ, ਜਦੋਂ ਦੋ ਗੁਰਸਿੱਖ ਇਕੱਠੇ ਹੋ ਗਏ, ਉਸ ਸਮੇਂ ਸੰਸਾਰੀ ਗੱਲਾਂ ਨੂੰ ਛੱਡ ਕੇ ਜਦੋਂ ਨਿਰੰਕਾਰ ਦੀਆਂ ਗੱਲਾਂ ਕਰਾਂਗੇ, ਉਹ ਵੀ ਸਤ ਸੰਗਤ ਹੋ ਜਾਂਦੀ ਹੈ। ਜਿੱਥੇ ਪੰਜ ਇਕੱਤਰ ਹੋ ਕੇ ਫਿਰ ਰੱਬ ਦੀਆਂ ਗੱਲਾਂ ਕਰਦੇ ਨੇ, ਕੀਰਤਨ ਕਰਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਵੀ ਸਤ ਸੰਗਤ ਹੋ ਜਾਂਦੀ ਹੈ। ਉਦੋਂ ਅੱਗੇ ਜਿੰਨੀ ਵੀ ਸੰਗਤ ਹੋਵੇ, ਵੱਧ ਤੋਂ ਵੱਧ ਓਨਾ ਹੀ ਸਾਡਾ ਸਾਰਿਆਂ ਦਾ ਭਲਾ ਹੁੰਦਾ ਹੈ। ਇਸ ਤਰੀਕੇ ਨਾਲ ਸਤ ਸੰਗਤ ਹੁੰਦੀ ਹੈ। ਤਦੇ ਮਹਾਰਾਜ ਕਹਿੰਦੇ ਨੇ ਵੀ ਸਤ ਸੰਗਤ ਦੇ ਵਿੱਚ ਮਿਲ ਕੇ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੀਏ। ਸਿਮਰਨ ਕਰਨ ਦੇ ਨਾਲ ਇਹ ਜਿਹੜਾ ਕਲਯੁਗ ਦਾ ਕਲਹ ਕਲੇਸ਼ ਦਾ ਸਮਾਂ ਹੈ, ਆਪਾਂ ਇਹ ਤੋਂ ਕੋਈ ਵੀ ਭੁੱਲੇ ਨਹੀਂ ਹੋਏ ਹਾਂ। ਸਾਰਿਆਂ ਨੂੰ ਸਾਨੂੰ ਗਿਆਨ ਹੈ ਕਿ ਕਿਹੋ ਜਿਹਾ ਸਮਾਂ ਹੈ। ਇਹ ਸਮੇਂ ਨੂੰ ਕੱਢਣ ਦਾ, ਕੱਟਣ ਦਾ, ਕਲਯੁਗ ਦੇ ਤੱਤਿਆਂ ਝੋਲਿਆਂ ਤੋਂ ਬਚਣ ਦਾ ਵਿਕਾਰਾਂ ਤੋਂ ਬਚਣ ਦਾ ਇਹੀ ਸਭ ਤੋਂ ਵਧੀਆ ਤਰੀਕਾ ਹੈ। ਮਹਾਰਾਜ ਕਹਿੰਦੇ ਕਲਯੁਗ ਦੇ ਵਿੱਚ ਜਦੋਂ ਵਿੱਚ ਅਸੀਂ ਸੰਗਤ ਕਰਦੇ ਹਾਂ ਤਾਂ ਸਾਨੂੰ ਜੀਵਨ ਦੇ ਵਿੱਚ ਅਤਿਅੰਤ ਹੀ ਸੁੱਖ ਮਿਲਦੇ ਨੇ। ਸਤਿਗੁਰੂ ਮਹਾਰਾਜ ਦੇ ਭੇਜੇ ਹੋਏ ਭਾਈ ਮਾਧੋ ਜੀ ਜਦੋਂ ਗੁਜਰਾਤ ਵਿੱਚ ਗਏ, ਉਹ ਗੁਰੂ ਕੇ ਸਿੱਖ ਸੰਗਤ ਕਰਾਇਆ ਕਰਦੇ ਸੀ ਪੁਰਾਣੇ ਸਮਿਆਂ 'ਚ। ਹੁਣ ਤਾਂ ਸ਼ਹਿਰਾਂ 'ਚ, ਪਿੰਡਾਂ 'ਚ, ਮੁਹੱਲਿਆਂ 'ਚ ਵੀ ਗੁਰਦੁਆਰੇ ਨੇ, ਉਦੋਂ ਗੁਰਦੁਆਰੇ ਨਹੀਂ ਸੀ ਹੁੰਦੇ। ਮਹਾਰਾਜ ਦੇ ਸਥਾਪਨ ਕੀਤੇ ਹੋਏ ਗੁਰਸਿੱਖ, ਜਿਨ੍ਹਾਂ ਨੂੰ ਮਸੰਦ ਕਿਹਾ ਜਾਂਦਾ ਹੈ, ਅੱਜ ਮਸਨਦ ਦਿੱਤੀ ਜਾਂਦੀ ਸੀ, ਥਾਪੇ ਜਾਂਦੇ ਸੀ ਕਿ ਤੂੰ ਫਲਾਣੇ ਇਲਾਕੇ 'ਚ ਗੁਰਸਿੱਖੀ ਦਾ ਪ੍ਰਚਾਰ ਕਰਨਾ, ਤੂੰ ਇਸ ਇਲਾਕੇ 'ਚ ਸਿੱਖੀ ਦਾ ਪ੍ਰਚਾਰ ਕਰਨਾ। ਭਾਈ ਮਾਧੋ ਦਾਸ ਜਦੋਂ ਗੁਜਰਾਤ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਸੀ, ਉਹ ਇਸੇ ਤਰ੍ਹਾਂ ਕਥਾ ਕਰਦੇ ਹੁੰਦੇ, ਰਾਤ ਨੂੰ ਕਥਾ ਕਰਨੀ। ਕਿਉਂ ਗੁਰੂ ਘਰ ਦਾ ਸਿਧਾਂਤ ਹੈ, ਦਿਨੇ ਆਪਣੇ ਵਿਵਹਾਰ ਕਰੋ, ਕਾਰੋ ਵਿਹਾਰ ਕਰੋ, ਅੰਮ੍ਰਿਤ ਵੇਲੇ ਹਾਜ਼ਰੀ ਭਰੋ, ਸ਼ਾਮ ਦੀ ਹਾਜ਼ਰੀ ਭਰੋ, ਨਾਮ ਬਾਣੀ 'ਚ ਸਤ ਸੰਗਤ ਕਰੋ। ਗੁਰੂ ਨਾਨਕ ਪਾਤਸ਼ਾਹ ਤੋਂ ਹੀ ਇਹ ਸਿਧਾਂਤ ਚੱਲਿਆ ਆ ਰਿਹਾ ਹੈ। ਸ਼ਾਮ ਨੂੰ ਸੰਗਤਾਂ ਇਕੱਠੀਆਂ ਹੋਣੀਆਂ, ਭਾਈ ਮਾਧੋ ਦਾਸ ਜੀਆਂ ਨੇ ਗੁਰੂ ਦੇ ਅੰਮ੍ਰਿਤਮਈ ਬਚਨ ਸੁਣਾਉਣੇ, ਸਮੇਂ ਮੁਤਾਬਕ ਸਮਾਪਤੀ ਹੋ ਜਾਣੀ, ਸੰਗਤਾਂ ਨੇ ਉੱਠ ਕੇ ਘਰਾਂ ਨੂੰ ਚਲੇ ਜਾਣਾ। ਇੱਕ ਦਿਨ ਐਸਾ ਹੋਇਆ, ਭਾਈ ਮਾਧੋ ਜੀ ਬੜੇ ਪਿਆਰ ਨਾਲ ਕਥਾ ਕਰਦੇ ਕਰਦੇ ਇੰਨੇ ਪ੍ਰਮਾਤਮਾ 'ਚ ਜੁੜੇ ਕਿ ਪਤਾ ਹੀ ਨਹੀਂ ਲੱਗਿਆ ਕਿ ਕਥਾ ਦੀ ਸਮਾਪਤੀ ਵੀ ਕਰਨੀ ਹੈ, ਤੇ ਬਾਕੀ ਸੰਗਤਾਂ ਉੱਠ ਕੇ ਚਲੀਆਂ ਗਈਆਂ, ਇੱਕ ਸਿੱਖ ਨਾ ਗਿਆ। 12 ਤੋਂ ਉੱਤੇ ਟਾਈਮ ਹੋ ਗਿਆ। ਜਦੋਂ ਉਹਨਾਂ ਨੇ ਸਮਾਪਤੀ ਕਰੀ ਤੇ ਉਹ ਸਿੱਖ ਉੱਠ ਕੇ ਚਲਿਆ ਗਿਆ। ਇੱਥੋਂ ਇਹ ਵੀ ਸਾਨੂੰ ਸਮਝਣਾ ਚਾਹੀਦਾ ਹੈ ਕਿ ਜਦੋਂ ਆਪਾਂ ਗੁਰੂ ਕੀ ਵਿਚਾਰ ਕਰਦੇ ਹਾਂ, ਸੰਗਤ ਕਰਦੇ ਹਾਂ, ਉਹਦੇ ਵਿੱਚ ਇਹ ਨਹੀਂ ਕਿ ਬਾਹਲਾ ਜ਼ਿਆਦਾ ਇਕੱਠ ਹੋਵੇ, ਭਾਵੇਂ ਇੱਕ ਹੀ ਸਰੋਤਾ ਬੈਠਾ ਹੋਵੇ, ਸੁਣਾਉਣ ਵਾਲਾ ਵੀ ਇੱਕ ਹੀ ਹੋਵੇ, ਪਰ ਅਸੀਂ ਨਿਰੰਕਾਰ ਦੇ ਨਾਲ ਜੁੜੇ ਹੋਣੇ ਚਾਹੀਦੇ ਹਾਂ, ਪਰਮਾਤਮਾ 'ਚ ਜੁੜੇ ਹੋਣੇ ਚਾਹੀਦੇ ਹਾਂ। ਬਾਹਲੇ ਵੱਡੇ ਇਕੱਠਾਂ ਦੀ ਲੋੜ ਨਹੀਂ ਹੁੰਦੀ। ਸੋ ਇਸ ਤਰ੍ਹਾਂ ਭਾਈ ਮਾਧੋ ਦਾਸ ਜੀ ਸਮਾਪਤੀ ਕੀਤੀ, ਉੱਠ ਕੇ ਗਿਆ ਉਹ ਸਿੱਖ। ਰਾਹ ਦੇ ਵਿੱਚ ਪਹਿਰੇਦਾਰਾਂ ਨੇ ਫੜ ਕੇ ਕੈਦ ਕਰ ਲਿਆ, ਰਾਜੇ ਦੇ ਪੇਸ਼ ਕਰ ਦਿੱਤਾ। ਪੁੱਛਿਆ ਸਾਰੀ ਗੱਲਬਾਤ, ਉਹ ਕਹਿੰਦਾ ਵੀ ਮੈਂ ਤਾਂ ਚੋਰ ਨਹੀਂ ਹਾਂ, ਕਿਉਂਕਿ ਰਾਜੇ ਦੇ ਚੋਰੀ ਹੋਣ ਕਰਕੇ ਰਾਜੇ ਨੇ ਹੁਕਮ ਦਿੱਤਾ ਹੋਇਆ ਸੀ ਕਿ ਜਿਹੜਾ ਵੀ ਕੋਈ 12 ਵਜੇ ਤੋਂ ਬਾਅਦ ਮਿਲ ਜੇ ਉਸੇ ਨੂੰ ਫੜ ਕੇ ਆਪਾਂ ਚੋਰ ਮੰਨ ਲੈਣਾ। ਅੱਗੇ ਇੱਕ ਪੁਰਖੀ ਹੁਕਮ ਹੁੰਦਾ ਸੀ, ਬਾਹਲੀ ਜ਼ਿਆਦਾ ਦਰਿਆਫਤ ਨਹੀਂ ਸੀ ਹੁੰਦੀ।
ਸਮਾਂ ਆ ਗਿਆ, ਅੱਠਵਾਂ ਦਿਨ ਰੱਖ ਦਿੱਤਾ ਕਿ ਫਾਹਾ ਦਿੱਤਾ ਜਾਣਾ ਹੈ। ਤੂੰ ਆਪਣਾ ਕੋਈ ਪੇਸ਼ ਕਰ ਸਕਦਾ, ਆਪਣਾ ਸਫਾਈ ਦੇ ਸਕਦਾ ਥੋੜ੍ਹੀ ਬਹੁਤੀ। ਮਾਤਾ, ਪਿਤਾ, ਭੈਣ, ਭਰਾ, ਘਰ ਵਾਲੀ ਸਾਰਿਆਂ ਨੇ ਜਵਾਬ ਦੇ ਦਿੱਤਾ। ਹੈ ਵੀ ਸੱਚ ਹੈ, ਜਦੋਂ ਬੰਦੇ ਤੇ ਵਿਪਤਾ ਪੈ ਜਾਂਦੀ ਹੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੇ, ਕੋਈ ਫਿਰ ਨੇੜੇ ਨਹੀਂ ਆਉਂਦਾ ਹੈ, ਸਾਰੇ ਛੱਡ ਦਿੰਦੇ ਨੇ। ਸਮਾਂ ਆ ਗਿਆ, ਵਕਤ ਆ ਗਿਆ, ਸੂਲੀ ਤੇ ਅੱਗੇ ਚਾੜ੍ਹਦੇ ਹੁੰਦੇ, ਇੱਕ ਤਿੱਖੀ ਲੱਕੜ ਕਰ ਲੈਂਦੇ, ਉਹਦੇ ਉੱਤੇ ਬੰਦੇ ਨੂੰ ਚੱਕ ਕੇ ਢਿੱਡ ਭਰਨੇ ਕਾਲਜੇ ਕੋਲ ਲਾ ਕੇ ਛੱਡ ਦਿੰਦੇ। ਹੌਲੀ ਹੌਲੀ ਤੜਫ ਤੜਫ ਕੇ ਤੇ ਬੜਾ ਤੜਫ ਤੜਫ ਕੇ ਬੰਦਾ ਮਰਦਾ ਹੁੰਦਾ ਸੀ। ਤਾਂ ਸੂਲੀ ਗੱਡ ਦਿੱਤੀ ਗਈ, ਰਾਜੇ ਦਾ ਰਾਜਾ ਵੀ ਆ ਪਹੁੰਚਿਆ, ਪਬਲਿਕ ਇਕੱਠੀ ਹੋ ਗਈ। ਪੁੱਛਿਆ ਵੀ ਕਿਸੇ ਨੂੰ ਮਿਲਣਾ ਹੈ, ਕਿਸੇ ਦੀ ਗਵਾਹੀ ਦੇਣੀ ਹੈ? ਤਾਂ ਕਹਿਣ ਲੱਗਿਆ ਸੰਤਾਂ ਨੂੰ ਬੁਲਾ ਦਿਓ। ਪਹਿਰੇਦਾਰ ਗਿਆ, ਭਾਈ ਮਾਧੋ ਦਾਸ ਜੀਆਂ ਨੂੰ ਬੁਲਾ ਲਿਆ ਆ। ਵੈਸੇ ਭਾਈ ਮਾਧੋ ਦਾਸ ਜੀ ਕਸ਼ਮੀਰ ਦੇ ਸਨ, ਪਰ ਇਹ ਗੁਰੂ ਦੇ ਪਿਆਰ ਵਾਲੇ ਸੀ। ਭਾਈ ਮਾਧੋ ਦਾਸ ਜੀ ਬੁਲਾ ਲਿਆਂਦੇ। ਜਦੋਂ ਦੇਖਿਆ ਵੀ ਇਹ ਤਾਂ ਰੋਜ਼ ਕਥਾ ਸੁਣਨ ਆਉਂਦਾ ਹੁੰਦਾ ਸੀ, ਰਾਜੇ ਨੂੰ ਕਿਹਾ ਵੀ ਰਾਜਨ, ਇਹ ਚੋਰ ਨਹੀਂ ਹੈ, ਇਹ ਤਾਂ ਸਤਸੰਗੀ ਪੁਰਸ਼ ਹੈ। ਅਸੀਂ ਸਤਸੰਗਤ ਕਰਦੇ ਹਾਂ, ਕਥਾ ਹੁੰਦੀ ਹੈ ਤੇ ਇਹ ਰੋਜ਼ ਕਥਾ ਸੁਣ ਕੇ ਜਾਂਦਾ, ਉਦਣ ਲੇਟ ਹੋ ਗਿਆ, ਤੁਸੀਂ ਫੜ ਕੇ ਇਹਨੂੰ ਹੁਕਮ ਦੇ ਦਿੱਤਾ। ਪਰ ਰਾਜਾ ਕਹਿਣ ਲੱਗਿਆ ਨਹੀਂ, ਕਹਿੰਦਾ ਮੇਰਾ ਹੁਣ ਹੁਕਮ ਹੋ ਚੁੱਕਿਆ, ਇਹ ਨਹੀਂ ਮੁੜਦਾ ਹੈ। ਕਹਿੰਦਾ ਅੱਛਾ, ਮੁੜਦਾ ਨਹੀਂ ਹੈ। ਕਹਿੰਦੇ ਅਸੀਂ ਇਹਨੂੰ ਜ਼ਰੂਰ ਸੂਲੀ ਤੇ ਚਾੜ੍ਹਨਾ ਹੈ। ਭਾਈ ਮਾਧੋ ਦਾਸ ਜੀ ਕਹਿਣ ਲੱਗੇ ਠੀਕ ਹੈ, ਤੁਸੀਂ ਆਪਦੀ ਤਿਆਰੀ ਕਰੋ। ਭਾਈ ਮਾਧੋ ਦਾਸ ਜੀ ਨੇ ਨੇਤਰ ਬੰਦ ਕੀਤੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜੇ ਤੇਰੀ ਸੰਗਤ ਕਰਦਿਆਂ ਹੋਇਆਂ ਇਸ ਤਰ੍ਹਾਂ ਅਸੀਂ ਸੂਲੀਆਂ ਤੇ ਟੰਗੇ ਗਏ, ਮੇਰੇ ਮਾਧੋ ਜੀ ਵੀ ਇਸ ਤਰ੍ਹਾਂ ਫਿਰ ਸੰਗਤ ਕਰਨ ਦਾ ਸਾਨੂੰ ਕੀ ਫਾਇਦਾ ਹੋਇਆ। ਸਦਨੇ ਨੇ ਵੀ ਉਲਾਂਭਾ ਹੀ ਦਿੱਤਾ ਸੀ ਪਰਮਾਤਮਾ ਨੂੰ। ਕਹਿੰਦੇ ਜੇ ਅਸੀਂ ਤੇਰਾ ਪਰਮਾਤਮਾ ਭਗਤੀ ਕਰਦੇ ਹਾਂ ਤਾਂ ਫਿਰ ਸਾਨੂੰ ਕਰਮ ਨਾ ਨਾਸੈ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਜੇ ਤੇਰੀ ਭਗਤੀ ਕਰਦਿਆਂ ਹੋਇਆਂ ਸਾਡਾ ਕਰਮ ਨਾ ਕੱਟਿਆ ਗਿਆ, ਫਿਰ ਭਗਤੀ ਕਰਨ ਦਾ ਕੀ ਫਾਇਦਾ, ਫਿਰ ਕੰਧਾਂ ਢਹਿ ਗਈਆਂ ਸੀ। ਤਾਂ ਉਸ ਸਮੇਂ ਜਦੋਂ ਇਸ ਸਿੱਖ ਨੂੰ ਫੜ ਕੇ ਪਹਿਰੇਦਾਰ ਸਿਪਾਹੀ ਟੰਗਣ ਵਾਸਤੇ ਜਲਾਦ ਨੇੜੇ ਲੈ ਕੇ ਜਾਂਦੇ ਨੇ ਤਾਂ ਉਹ ਸੂਲੀ ਸੀ ਜਿਹੜੀ ਖੜ੍ਹੀ ਲੱਕੜ ਗੱਡੀ, ਉਹ ਹਰੀ ਹੋ ਜਾਂਦੀ ਹੈ, ਉਹ 'ਚੋਂ ਲਗਰਾਂ ਨਿਕਲ ਆਉਂਦੀਆਂ ਨੇ, ਉੱਤੇ ਵੀ ਲਗਰ ਨਿਕਲ ਆਉਂਦੀ ਹੈ। ਸਾਰੇ ਹੈਰਾਨ ਹੋ ਜਾਂਦੇ ਨੇ, ਰਾਜਾ ਵੀ, ਭਾਈ ਮਾਧੋ ਦਾਸ, ਸਾਰੀਆਂ ਸੰਗਤਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੀਆਂ। ਧੰਨ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਦਾ ਉਚਾਰਨ ਕਰ ਰਹੇ ਸੀ। ਕਾਹੇ ਹਰ ਕੇ ਕਾਹੇ ਰੇ ਮਨ ਚਿਤਵੈ ਉਤਮ ਜਾ ਆਹਾਰ ਹਰ ਜੀਉ ਪਰਿਆ, ਇਹ ਸ਼ਬਦ ਉਚਾਰਨ ਕਰ ਰਹੇ ਸੀ। ਤੇ ਮਹਾਰਾਜ ਨੇ ਫਿਰ ਜਦੋਂ ਭਾਈ ਮਾਧੋ ਦਾਸ ਜੀ ਨੇ ਨਮਸਕਾਰ ਕੀਤੀ, ਫਿਰ ਰਹਾਉ ਦੀਆਂ ਪੰਕਤੀਆਂ ਉਚਾਰੀਆਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਭਾਵ ਕਿ ਸਤ ਸੰਗਤ ਮਿਲਣ ਦੇ ਨਾਲ ਪਾਰ ਉਤਾਰਾ ਹੋ ਗਿਆ। ਸੁੱਕੀ ਜਿਹੜੀ ਲੱਕੜ ਸੀ ਉਹ ਵੀ ਹਰਿਆਵਲਤਾ ਦੇ ਵਿੱਚ ਆ ਗਈ। ਸਾਡਾ ਜਿਹੜਾ ਜੀਵਨ ਸੁੱਕਿਆ ਹੋਇਆ ਹੈ ਵਿਕਾਰਾਂ ਦੇ ਵਿੱਚ, ਦੁੱਖਾਂ ਦੇ ਵਿੱਚ, ਕੀਤੇ ਕਰਮਾਂ ਕਰਕੇ, ਇਹ ਫਿਰ ਸੁੱਕਿਆ ਹੋਇਆ ਮਨ ਹਰਾ ਹੋ ਜਾਂਦਾ ਹੈ ਜਦੋਂ ਅਸੀਂ ਗੁਰੂ ਕੀ ਸੰਗਤ ਕਰਦੇ ਹਾਂ। ਸਤਿਗੁਰੂ ਮਹਾਰਾਜ ਨੇ ਇਹ ਸਿਧਾਂਤ ਰੱਖਿਆ ਅੱਜ ਦੇ ਸਮੁੱਚੇ ਸ਼ਬਦ ਦੇ ਵਿੱਚ ਕਿ ਇਹ ਕਲਯੁਗ ਦੇ ਸਮੇਂ ਨੂੰ ਕੱਟਣ ਵਾਸਤੇ ਇੱਕੋ ਇੱਕ ਤਰੀਕਾ ਹੈ ਕਿ ਰੱਬ ਦੇ ਪਿਆਰਿਆਂ ਦੀ ਗੁਰੂ ਕੀ ਸੰਗਤ ਕਰੀਏ। ਜਦੋਂ ਗੁਰੂ ਕੀ ਸੰਗਤ ਕਰਾਂਗੇ ਤਾਂ ਮਹਾਰਾਜ ਫਿਰ ਸਾਰੀ ਗੱਲ ਦਾ ਵਿਸਥਾਰ ਕਰਦੇ ਹਨ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਜਦੋਂ ਆਪਾਂ ਸੰਗਤ ਦੇ ਵਿੱਚ ਜੁੜ ਕੇ ਉਹਦੇ ਬਣ ਜਾਂਦੇ ਹਾਂ, ਫਿਰ ਉਹ ਸਾਡੇ ਦੁੱਖਾਂ ਤੇ ਦਰਦਾਂ ਨੂੰ ਨਿਵਾਰ ਦਿੰਦਾ ਹੈ। ਪਰਮੇਸ਼ਰ ਵਾਹਿਗੁਰੂ ਆਪਣੇ ਪਿਆਰਿਆਂ ਦੀ ਆਪ ਲਾਜ ਰੱਖਦਾ ਹੈ, ਜਿਵੇਂ ਭਾਈ ਮਾਧੋ ਦਾਸ ਜੀਆਂ ਦੇ ਰਾਹੀਂ ਉਹ ਸਿੱਖ ਦੀ ਰੱਖੀ। ਤਰਨ ਤਾਰਨ ਹਰ ਨਿਧ ਦੂਖ ਨ ਸਕੈ ਵਿਆਪ। ਫਿਰ ਕੋਈ ਵੀ ਦੁੱਖ ਨਹੀਂ ਵਿਆਪਦਾ ਹੈ। ਤਰਨ ਕਹਿੰਦੇ ਨੇ ਜਹਾਜ਼ ਨੂੰ, ਤਾਰਨ ਚਲਾਉਣ ਵਾਲਾ ਜਿਹੜਾ ਮਲਾਹ ਹੁੰਦਾ ਉਹ ਹਰੀ ਅਕਾਲ ਪੁਰਖ ਵਾਹਿਗੁਰੂ ਆਪ ਹੀ ਖਜ਼ਾਨਿਆਂ ਦਾ ਮਾਲਕ, ਆਪ ਹੀ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਫਿਰ ਕੋਈ ਵੀ ਦੁੱਖ ਨਹੀਂ ਵਿਆਪਦਾ ਹੈ। ਇਸ ਕਰਕੇ ਸਾਨੂੰ ਸਾਧੂ ਸੰਗ ਭਜੋ ਗੋਪਾਲ, ਅਨ ਸੰਜਮ ਕਿਛ ਨਾ ਸੁਝੈ, ਜਤਨ ਕਾਟ ਕਲ ਕਾਲ। ਰਹਾਉ। ਇੱਕੋ ਹੀ ਤਰੀਕਾ ਹੈ, ਸੰਗਤ ਦੇ ਵਿੱਚ ਮਿਲ ਕੇ ਵਾਹਿਗੁਰੂ ਦਾ ਨਾਮ ਜਪੀਏ ਤਾਂ ਇਹ ਕਲਯੁਗ ਦਾ ਸਮਾਂ ਸੌਖਾ ਕੱਟਿਆ ਜਾਂਦਾ ਹੈ। ਆਦਿ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਏ। ਉਸ ਵਾਹਿਗੁਰੂ ਤੋਂ ਬਿਨਾ ਕੋਈ ਵੀ ਨਹੀਂ ਹੈ।
ਪਹਿਲਾਂ ਵੀ ਉਹ ਸੀ, ਅੱਜ ਵੀ ਉਹੀ ਹੈ, ਅੱਗੇ ਵੀ ਉਸੇ ਵਾਹਿਗੁਰੂ ਨੇ ਹੋਣਾ ਹੈ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਉਹ ਸੁਆਮੀ ਸੋਏ ਜੋ ਪਰਮਾਤਮਾ ਵਾਹਿਗੁਰੂ ਹੈ, ਉਹਦਾ ਸਿਮਰਨ ਕਰਕੇ ਸੰਗਤ ਦੇ ਰਾਹੀਂ ਜੁੜ ਕੇ ਆਪਣਾ ਜਨਮ ਤੇ ਮਰਨ ਕੱਟ ਲੈਣਾ ਚਾਹੀਦਾ ਹੈ। ਵੇਦ ਸਿਮਰਤ ਕਥੈ ਸਾਸਤ ਭਗਤ ਕਰੈ ਵਿਚਾਰ। ਵੇਦਾਂ ਨੇ, ਚਾਰ ਵੇਦ ਨੇ, ਸਿਮਰਤ ਛੇ ਸਿਮਰ ਸੁਭਾਵ ਕੇ 27 ਸਿਮਰਤੀਆਂ ਹਨ। ਕਥੈ ਸਾਸਤ, ਸਾਸਤ ਹੁੰਦੇ ਨੇ ਪੁਰਾਣ, 6 18 ਪੁਰਾਣ ਹਨ, 6 ਸ਼ਾਸਤਰ ਨੇ। ਜਿੱਥੇ ਸਾਰੇ ਧਾਰਮਿਕ ਗ੍ਰੰਥ ਕਹਿ ਰਹੇ ਨੇ, 4 ਵੇਦ, 27 ਸਿਮਰਤੀਆਂ, 18 ਪੁਰਾਣ, 6 ਸ਼ਾਸਤਰ। ਭਗਤ ਕਰੈ ਵਿਚਾਰ, ਭਗਤਾਂ ਨੇ ਵੀ ਇਹ ਵਿਚਾਰ ਕੀਤੀ ਹੈ, ਬੰਦਗੀ ਕਰਨ ਵਾਲਿਆਂ ਨੇ ਵੀ ਇਹ ਵਿਚਾਰ ਰੱਖ ਦਿੱਤੀ। ਕੀ ਰੱਖਿਆ? ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਸਤ ਸੰਗਤ ਦੇ ਵਿੱਚ ਮਿਲ ਕਰਕੇ ਹੀ ਮੁਕਤੀ ਦੀ ਪ੍ਰਾਪਤੀ ਹੈ। ਸੰਗਤ ਵਿੱਚ ਮਿਲ ਕੇ ਹੀ ਸਾਡੇ ਅੰਦਰ ਅਗਿਆਨਤਾ ਦਾ ਜਿਹੜਾ ਹਨੇਰਾ ਹੈ ਉਹ ਕੱਟਿਆ ਜਾਂਦਾ ਹੈ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਜਿਹੜੇ ਉਹਦੇ ਜਨ ਬਣ ਜਾਂਦੇ ਨੇ, ਪਰਮੇਸ਼ਰ ਦੇ ਪਿਆਰੇ ਹੁੰਦੇ ਨੇ, ਸਤ ਸੰਗਤ ਕਰਦੇ ਹਨ, ਉਹਨਾਂ ਦੇ ਹਿਰਦੇ ਅੰਦਰ ਵਾਹਿਗੁਰੂ ਦੇ ਕਮਲਾਂ ਵਰਗੇ ਚਰਨ, ਚਰਨ ਨਾਮ ਰੂਪੀ ਹਿਰਦੇ ਅੰਦਰ ਰਾਸ ਤੇ ਪੂੰਜੀ। ਇਹ ਦੋ ਸ਼ਬਦ, ਰਾਸ ਵੀ ਧਨ ਨੂੰ ਕਹਿੰਦੇ ਨੇ, ਦੌਲਤ ਨੂੰ ਕਹਿੰਦੇ ਨੇ, ਪੂੰਜੀ ਜੋ ਇਕੱਤਰ ਕੀਤੀ ਹੋਈ ਹੈ। ਕਿਉਂਕਿ ਪਸ਼ੂ ਵੀ ਆ ਜਾਂਦੇ ਨੇ, ਮਕਾਨ ਵੀ ਆ ਜਾਂਦੇ ਨੇ, ਮਾਇਆ ਵੀ ਆ ਜਾਂਦੀ ਹੈ, ਜ਼ਮੀਨ ਵੀ ਆ ਜਾਂਦੀ ਹੈ, ਵੀ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ ਜਿਹੜੀ ਪੂੰਜੀ ਇਕੱਤਰ ਕਰਦੇ ਹਾਂ ਆਪਾਂ। ਮਹਾਰਾਜ ਕਹਿੰਦੇ ਵਾਹਿਗੁਰੂ ਦੇ ਜਿਹੜੇ ਨਾਮ ਰੂਪੀ ਚਰਨ ਹਨ, ਉਹ ਸਾਡੇ ਹਿਰਦੇ ਦਾ ਆਸਰਾ ਨੇ। ਚਰਨ ਕਮਲ ਆਧਾਰ ਜਨ, ਜਨ ਰੱਬ ਦੇ ਜਿਹੜੇ ਪਿਆਰੇ ਹਨ ਉਹਨਾਂ ਦੇ ਹਿਰਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਪੂੰਜੀ, ਨਾਮ ਦੀ ਰਾਸ ਹੀ ਹਿਰਦੇ ਅੰਦਰ ਆਸਰਾ ਹੈ। ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਕਥਨ ਕਰਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿ ਜਿਹੜੇ ਫਿਰ ਸਤ ਸੰਗਤ ਕਰਕੇ ਸਤਸੰਗੀ ਪੁਰਸ਼ ਬਣ ਜਾਂਦੇ ਨੇ, ਉਹਨਾਂ ਦੇ ਹਿਰਦੇ ਅੰਦਰ ਨਾਮ ਧਨ ਦਾ ਜਿਹੜਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਉਹਨਾਂ ਦਾ ਤਾਣ ਬਲ ਵੀ ਪਰਮਾਤਮਾ ਹੈ, ਮਾਣ ਇੱਜ਼ਤ ਵੀ ਪਰਮਾਤਮਾ ਹੈ, ਦੀਵਾਨ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਹੜਾ ਸਾਰੀਆਂ ਸ਼ਕਤੀਆਂ ਵਰਤਾ ਕੇ ਹਿਸਾਬ ਕਿਤਾਬ ਕਰਨ ਵਾਲਾ ਉਹ ਵਾਹਿਗੁਰੂ ਪਰਮੇਸ਼ਰ, ਉਸੇ ਦਾ ਦੀਵਾਨ ਸੱਚਖੰਡ ਲੱਗਿਆ ਹੋਇਆ ਹੈ। ਨਾਨਕ ਕੀ ਪ੍ਰਭ ਟੇਕ ਕਥਨ ਕੀਤਾ ਮਹਾਰਾਜ ਨੇ, ਉਸ ਪਰਮਾਤਮਾ ਦੀ ਹੀ ਟੇਕ ਹੈ, ਪਰਮਾਤਮਾ ਦਾ ਹੀ ਉਹਨਾਂ ਨੂੰ ਆਸਰਾ ਹੈ। ਸੰਗਤ ਦੇ ਵਿੱਚ ਇੱਕੋ ਇੱਕ ਵਾਹਿਗੁਰੂ ਦੇ ਨਾਮ ਦੀ ਹੀ ਗੱਲ ਹੁੰਦੀ ਹੈ।
ਨਾਮ ਦੀ ਹੀ ਵਿਚਾਰ ਹੁੰਦੀ ਹੈ। ਨਾਮ ਜਪ ਕੇ ਹੀ ਅਸੀਂ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਇਸੇ ਕਰਕੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸੰਗਤਾਂ 'ਚ ਵਾਹਿਗੁਰੂ ਆਪ ਵਸਦਾ ਹੈ। ਇਸੇ ਲਈ ਸਾਨੂੰ ਸਤ ਸੰਗਤ ਕਰਨੀ ਚਾਹੀਦੀ ਹੈ। ਗੁਰੂ ਕੀ ਸੰਗਤ ਦੇ ਵਿੱਚ ਜੁੜ ਕੇ, ਗੁਰੂ ਦੇ ਚਰਨਾਂ ਨਾਲ, ਗੁਰੂ ਦੇ ਪਿਆਰਿਆਂ ਨਾਲ ਮਿਲ ਕੇ ਨਾਮ ਜਪਣਾ ਚਾਹੀਦਾ ਹੈ, ਕੀਰਤਨ, ਕਥਾ, ਵਿਚਾਰਾਂ ਦਾ ਆਨੰਦ ਮਾਣਨਾ ਚਾਹੀਦਾ ਹੈ, ਜਿਸ ਕਰਕੇ ਸਾਡਾ ਜੀਵਨ ਸਫਲਾ ਹੁੰਦਾ ਹੈ। ਆਓ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਵਾਹ, ਬਾਸਨ ਕਾਰੋ ਪਰਸੀਐ ਜਾਤੇ ਹੋਏ ਬਿਨਾਹ। ਸੰਗਤ ਕਰਨ ਦੇ ਨਾਲ ਹੀ ਸਾਡਾ ਜੀਵਨ ਪਵਿੱਤਰ ਹੁੰਦਾ ਹੈ। ਜਦੋਂ ਸੰਸਾਰ ਦੇ ਵਿੱਚ ਫਸੇ ਰਹਿੰਦੇ ਹਾਂ, ਜਿਵੇਂ ਇੱਕ ਭਾਂਡੇ ਨੂੰ ਕਾਲਖ ਲੱਗ ਜਾਂਦੀ ਹੈ, ਉਹ ਫਿਰ ਕਲੰਕ ਲੱਗਦਾ ਹੈ, ਇਉਂ ਹੀ ਸਾਡਾ ਜੀਵਨ ਖਰਾਬ ਹੋ ਜਾਂਦਾ ਹੈ। ਇਸ ਲਈ ਗੁਰੂ ਕੀ ਸੰਗਤ ਕਰਦੇ ਹੋਏ ਜੀਵਨ ਦਾ ਲਾਹਾ ਲੈ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੇ ਬਣੀਏ, ਹੋਈਆਂ ਭੁੱਲਾਂ ਮਾਫ ਕਰਨੀਆਂ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ, ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।